ਰਿਹਾ ਮਰ ਰਿਹਾ ਵਾ ਬਈ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ 1.5 ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ। ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ, ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗੇ ਵੀ ਤੁਸੀਂ ਜਾਣਾ ਨਹੀਂ ਹੈਗਾ, ਅਸੀਂ ਤੁਹਾਨੂੰ ਫੜਨਾ ਵਾ, ਕੇਸ ਹੋਣਾ ਵਾ। ਮੈਂ ਕਿਹਾ ਸਰ, ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹਨੂੰ ਛੱਡ ਕੇ ਆਇਆ, ਉੱਪਰੋਂ ਇਹ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ। ਬਈ ਮੈਂ ਕੀ ਗਲਤ ਕਰਤਾ ਸਰ, ਦੱਸੋ ਉਹਨੂੰ ਛੱਡ ਕੇ?
ਨਹੀਂ, ਕਹਿਣ ਦਾ ਮਤਲਬ ਉੱਥੇ ਪੁਲਿਸ ਬਾਅਦ ਚ ਪਹੁੰਚੀ ਸੀ?
ਹਾਂਜੀ, ਪੁਲਿਸ ਬਾਅਦ ਚ ਪਹੁੰਚੀ ਸੀ, ਉਹਨਾਂ ਨੇ ਮੈਨੂੰ ਫੜ ਲਿਆ ਸੀਗਾ ਪੁਲਿਸ ਵਾਲੇ।
ਅੱਛਾ, ਤੁਸੀਂ ਵੀ ਆਟੋ ਡਰਾਈਵਰ ਹੋ?
ਹਾਂਜੀ ਸਰ, ਮੈਂ ਵੀ ਡਰਾਈਵਰ ਹਾਂ, ਉਹ ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ, ਤਾਂ ਮੈਂ ਹੈਲਪ ਕੀਤੀ ਹੈ ਸਰ ਉਹ।
ਅੱਛਾ, ਤੁਸੀਂ ਜਦੋਂ ਉਹਨੂੰ ਸਿਵਲ ਤੋਂ ਲੈ ਕੇ ਗਏ, ਉਹ ਸਿਵਲ ਹਸਪੀਟਲ ਐਡਮਿਟ ਕਰਾਇਆ? ਕਿਹੜੇ ਕਿਹੜੇ ਹਸਪੀਟਲ ਘੁਮਾਇਆ?
ਪਹਿਲਾਂ ESI ਗਏ ਸੀ ਸਰ, ਇਹਨਾਂ ਨੇ ਦੇ ਦਿੱਤਾ ਜਵਾਬ।
ਹਾਂਜੀ।
ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਸਿਵਲ ਲੈ ਕੇ ਜਾਓ।
ਹਾਂ।
ਫਿਰ ਅਸੀਂ ਸਿਵਲ ਲੈ ਕੇ ਗਏ, ਸਿਵਲ ਵਾਲਿਆਂ ਨੇ ਤਾਂ ਰੱਖ ਲਿਆ। ਫਿਰ ਉਹ ਕਹਿੰਦੇ ਜਦ ਤੱਕ ਇਹਦੇ ਘਰ ਦੇ ਨਹੀਂ ਆਣਗੇ, ਜਦ ਤੱਕ ਤੁਸੀਂ ਨਹੀਂ ਜਾਓਗੇ।
ਅੱਛਾ।
ਜੇ ਇਹਦੇ ਘਰ ਦੇ ਨਾ ਆਏ, ਫਿਰ ਤੁਹਾਡੇ ਤੇ ਪਰਚਾ ਪੈਣਾ ਵਾ। ਮੈਂ ਕਿਹਾ ਸਰ, ਮੇਰੇ ਤੇ ਕਾਹਦਾ ਪੈਣਾ? ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਂ ਤੇ ਵੀ ਬੰਦਾ ਤੜਪ ਰਿਹਾ, ਮਰ ਰਿਹਾ ਵਾ, ਵੀ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ।
ਕਹਿਣ ਦਾ ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ।
ਹਾਂਜੀ, ਮੈਂ ਗਲਤੀ ਕਰਤੀ ਜਿਹਨੂੰ ਲੈ ਗਿਆ ਸਰ ਉਹਨੂੰ।
ਅੱਛਾ, ਇੱਕ ਭਲੇ ਦੀ ਸਜ਼ਾ ਮਿਲ ਰਹੀ ਸੀ।
ਹਾਂਜੀ ਸਰ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ, ਕਹਿੰਦੇ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਵੀਰੇ, ਮੇਰੀ ਕੀ ਗਲਤੀ ਹੈ? ਮੈਂ ਤਾਂ ਸਿਰਫ ਇੱਕ ਆਪਣਾ ਕਰਤੱਵ ਨਿਭਾਇਆ।
ਹਾਂ।
ਕੋਈ ਜ਼ਖਮੀ ਇਹ ਕਿ ਕੋਈ ਵੀ ਹੋਊਗਾ ਰੋਡ ਤੇ ਵੀਰੇ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਇਹਦੇ 'ਚ ਕੀ ਹੈ ਵੀਰੇ ਯਾਰ।
ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੈਂ ਸਰ ਦੁੱਗਰੀ ਫੇਸ 1 ਰਹਿਣ ਵਾਲਾ ਸਰ।
ਅੱਛਾ, ਦੁੱਗਰੀ ਫੇਸ 1 ਦਾ ਰਹਿਣ ਵਾਲਾ ਹੈਗਾ। ਇਹ ਕਿੰਨੇ ਵਜੇ ਹਾਦਸਾ ਹੋਇਆ ਸੀ?
ਹਾਂਜੀ ਭਾਜੀ। ਇਹ ਹੋਇਆ ਸਰ ਜੀ ਤਕਰੀਬਨ 10:30 ਕਿ 10, 10:30 ਵਜੇ ਦੇ ਵਿੱਚ ਹੋਇਆ।
ਸਰ, ਉਹ ਕਹਿੰਦੇ ਵੀ ਨਸ਼ੇ ਦਾ ਆਦੀ ਸੀ ਡਰਾਈਵਰ?
ਹਾਂਜੀ, ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ, ਤਾਂ ਕਰਕੇ ਫੁੱਟਪਾਥ ਤੇ ਗੱਡੀ ਇਹਦੀ ਗਈ ਪਲਟ।
ਹਾਂ ਹਾਂਜੀ। ਅੱਛਾ।
ਠੀਕ ਹੈ, ਇਹਦਾ ਸਿਰ ਸੁਰ ਫਟ ਗਿਆ, ਕੰਨ ਫਟ ਗਿਆ, ਟਾਂਕੇ ਲੱਗੇ ਇਹਦੇ, ਉਹ ਇੰਨਾ ਬਲੱਡ ਨਿਕਲ ਗਿਆ। ਉੱਥੇ ਕੋਈ ਨਹੀਂ ਰੁਕਿਆ ਸਰ, ਸਾਰਿਆਂ ਨੂੰ ਕਿਹਾ, ਕੋਈ ਨਹੀਂ ਖੜਿਆ, ਸਭ ਚਲੇ ਜਾ ਰਹੇ ਸੀਗੇ।
ਤੇ ਪੁਲਿਸ ਮੌਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ, ਪੁਲਿਸ ਮੌਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਉਹ ਕਹਿੰਦੇ ਤੁਹਾਡੇ ਤੇ ਪਰਚਾ ਹੋਣਾ ਵਾ। ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨੀਅਤ ਦੇ ਨਾਂ ਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ।
ਅੱਛਾ।
ਪਰ ਉੱਥੇ ਆ ਕੇ ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਅੱਜ ਦੀ ਡੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ, ਇਹ ਆ ਸਾਰੀ ਗੱਲ। ਤੇ ਹੁਣ ਇੱਥੇ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ, ਮੈਂ ਤਾਂ ਇੱਕਦਮ ਜੋ ਸੀ ਆਪਣਾ ਨਿਭਾਤਾ ਸਰ। ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ, ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਛੱਡ ਕੇ ਆ ਗਿਆ, ਉਹਦੇ ਘਰ ਦੇ ਆ ਗਏ ਸਰ, ਉਹਨਾਂ ਨੂੰ ਕਹਿ ਕੇ ਆਇਆ। ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ, ਅਸੀਂ ਤਾਂ ਸਾਂਭਤਾ ਜਿੰਨਾ ਸਾਂਭਣਾ ਸੀ। ਸਰ ਦੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਆ, ਸਾਰੇ ਖੜੇ ਹੋਏ ਸੀਗੇ। ਬਈ ਮੇਰੇ ਦਿਲ 'ਚ ਇੱਕ ਰਹਿਮ ਆ ਗਿਆ, ਮੈਂ ਕਿਹਾ ਬੰਦਾ ਇਹਦਾ ਬਲੱਡ ਨਿਕਲ ਰਿਹਾ ਬੰਦੇ ਦਾ, ਮੈਂ ਕਿਹਾ ਵਿਚਾਰਾ ਮਰ ਮੁਰ ਨਾ ਜਾਵੇ, ਜ਼ਿੰਦਗੀ ਤੇ ਮੌਤ 'ਚ ਖੇਡ ਰਿਹਾ ਉਹ।
ਠੀਕ ਹੈ।
ਮੈਂ ਸਰ ਚੱਕਿਆ ਉਹਨੂੰ ਵੀ ਮੈਂ ਉਹਨੂੰ ਹਸਪੀਟਲ ਤਾਂ ਲੈ ਕੇ ਗਿਆ ਵੀ ਲਾਈਫ ਇਹਦੀ ਬਚ ਜਾਵੇ। ਠੀਕ ਹੈ ਕਿ ਨਹੀਂ?
ਓਕੇ, ਸਿਵਲ ਹਸਪੀਟਲ ਤੇ ਨਾ?
ਹਾਂਜੀ, CMC civil ਲੈ ਕੇ ਗਿਆ ਉਹਨੂੰ ਮੈਂ।
ਹਾਂ।
ਤੇ ਉੱਥੇ ਜਾ ਕੇ ਲੋਕੀ ਮੈਨੂੰ ਹੀ ਉਲਟਾ ਕਹਿਣ ਲੱਗੇ ਵੀ ਤੁਸੀਂ ਕਿਉਂ ਲੈ ਕੇ ਆਏ, ਵੀ ਤੁਹਾਡੇ ਤੇ ਪਰਚਾ ਹੋਣਾ, ਵੀ ਤੁਹਾਡਾ ਕੀ ਲੱਗਦਾ। ਮੈਂ ਕਿਹਾ ਮੇਰਾ ਕੁਝ ਵੀ ਨਹੀਂ ਲੱਗਦਾ।
ਅਸੀਂ ਜਸਟ ਆਏ ਹੀ ਆ ਹੁਣੇ ਤੇ ਮੈਂ ਦੇਖਦਾ ਕੀ ਆ, ਡਿਊਟੀ ਅਫਸਰ ਆ ਰਿਹਾ, ਫਿਰ ਤੁਹਾਨੂੰ ਦੱਸਦੇ ਹਾਂ।
ਅੱਛਾ, ਡਿਊਟੀ ਅਫਸਰ, ਐਕਸੀਡੈਂਟ ਹੋਇਆ, ਜਿਹੜੇ ਬੰਦੇ ਦਾ ਐਕਸੀਡੈਂਟ ਹੋਇਆ, ਕਾਹਦੇ ਨਾਲ ਹੋਇਆ?
ਅਸੀਂ ਤਾਂ ਜਸਟ ਹੁਣੇ ਆਏ ਹੀ ਆ।
ਲੱਗਦਾ ਵੀ ਕਿਸੇ ਦੇ ਨਾਲ ਹੋਇਆ ਕਿ ਇਕੱਲਾ ਆਪਣੇ ਆਪ ਵੱਜਿਆ ਹੈ?
ਇਹ ਲੱਗ ਰਿਹਾ ਵੀ ਆਪ ਹੀ ਵੱਜਾ ਹੈ, ਧੁੰਦ ਹੋਣ ਦੇ ਕਰਕੇ ਇਹ ਕਾਰਨਰ ਇੱਥੇ ਵੱਜੀ ਹੈ ਤੇ ਉਹ ਅਪਸੈਟ ਹੋ।
ਹੂੰ ਹੂੰ
ਹੋ ਗਿਆ ਉਹਦੇ ਨਾਲ।
ਬੰਦਾ ਕੋ ਐਡਮਿਟ ਕਰਾਤਾ ਹਸਪੀਟਲ?
ਮੈਂ ਤਾਂ ਜਸਟ ਹੁਣੇ ਹੀ ਆਇਆ।
ਨਹੀਂ, ਮੈਂ ਕਹਿਣ ਦਾ ਮਤਲਬ ਬੰਦਾ ਤਾਂ ਹਸਪੀਟਲ ਭਜਾਤਾ ਨਾ?
ਮੈਂ ਤੁਹਾਨੂੰ ਦੱਸ, ਹਾਂਜੀ, ਉਹ ਹਸਪੀਟਲ ਨੂੰ ਚਲੇ ਗਏ।
ਇਹ ਹੋਇਆ ਕਿਹੜੀ ਜਗ੍ਹਾ? ਇਹ ਪ੍ਰੋਪਰ ਜਗ੍ਹਾ ਕਿਹੜੀ ਹੈ?
ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ, ਬ੍ਰਿਜ ਦੇ ਉੱਪਰ ਹੈ।
ਬ੍ਰਿਜ ਦੇ ਉੱਤੇ ਹੈ।
ਹਾਂਜੀ।
ਕੀ ਲੋਕਾਂ ਨੂੰ ਕਹੋਗੇ ਜਿਹੜੇ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਵਗੈਰਾ ਗੱਡੀ?
ਨਹੀਂ, ਤੇਜ਼ ਨਹੀਂ ਚਲਾਉਣਾ ਚਾਹੀਦਾ, ਧੁੰਦ ਦੇ ਦਿਨ ਆ, ਬੜੇ ਆਰਾਮ ਨਾਲ ਚੱਲਣਾ ਚਾਹੀਦਾ, ਜ਼ਿੰਦਗੀ ਬਹੁਤ ਕੀਮਤੀ ਹੈ।
ਦੇਖਿਆ ਜਾਵੇ ਤੁਸੀਂ ਇਸ ਟਾਈਮ ਰਾਤ ਨੂੰ ਉੱਥੇ ਡਿਊਟੀ ਕਰ ਰਹੇ ਹੋ, ਲੋਕੀ ਕਹਿੰਦੇ ਵੀ ਪੁਲਿਸ ਵਾਲੇ ਬਾਹਰ ਨਹੀਂ ਨਿਕਲਦੇ, ਅਸੀਂ ਉੱਥੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਠੀਕ ਹੈ। ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਕਹਿੰਦਾ, ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ, ਲੋਕ ਵੀ ਸਾਡੇ ਨਾਲ ਮਿਲ ਕੇ ਚੱਲਦੇ ਆ ਤੇ ਕੋਈ ਇਦਾਂ ਦੀ ਗੱਲ ਨਹੀਂ, ਕੋਈ ਨਹੀਂ।
ਪਰ ਕੋਈ ਜਾਨੀ ਵੱਡਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਇੰਨਾ ਨਹੀਂ ਹੋਇਆ।
ਪਰ ਇੱਕ ਇੱਕ ਨੇ ਲੱਗੀਆਂ ਸੱਟਾਂ?
ਜੀ ਹਾਂਜੀ, ਇਹ ਸੱਟਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ।